ਸੋ ਸਾਡੇ ਨਾਲ ਜੁੜ ਚੁੱਕੇ ਹਨ ਜਸਵੰਤ ਸਿੰਘ ਜੀ, ਮੰਡੀ ਸੁਪਰਵਾਈਜ਼ਰ। ਅੱਜ ਗੱਲਬਾਤ ਕਰਾਂਗੇ ਇਹਨਾਂ ਨਾਲ ਮੰਡੀ ਦੇ ਅੰਕੜਿਆਂ ਬਾਰੇ ਕਿ ਇਸ ਸੀਜ਼ਨ ਦੇ ਵਿੱਚ ਕਿੰਨੀ ਜੀਰੀ ਦੀ ਆਵਕ ਹੁਣ ਤੱਕ ਹੋ ਚੁੱਕੀ ਹੈ। ਅੱਜ ਗੱਲ ਕਰਾਂਗੇ 10 ਅਕਤੂਬਰ 2025 ਤੱਕ ਦੀ। ਪਿਛਲੇ ਸੀਜ਼ਨ ਦੇ ਮੁਕਾਬਲੇ ਇਸ ਸੀਜ਼ਨ ਦੇ ਵਿੱਚ ਕੀ ਕਮੀ ਆਈ ਹੈ, ਸੇਮ ਹੈ ਜਾਂ ਵਾਧਾ ਹੋਇਆ ਹੈ? ਗੱਲਬਾਤ ਕਰਦੇ ਹਾਂ ਜਸਵੰਤ ਸਿੰਘ ਜੀ। ਸਰ, ਕੀ ਕਹਿਣਾ ਚਾਹੋਗੇ ਤੁਸੀਂ, ਕੀ ਮੰਡੀ ਦੇ ਅੰਕੜੇ ਦਰਸਾਉਂਦੇ ਹਨ ਪਿਛਲੇ ਸਾਲ ਦੇ ਮੁਕਾਬਲੇ 'ਚ?
ਹਾਂ, ਪਿਛਲੇ ਸਾਲ ਨਾਲੋਂ ਸਰ ਥੋੜ੍ਹਾ ਜਿਹਾ ਇਸ ਵਾਰ ਜਿਹੜਾ ਝਾੜ ਘੱਟ ਆਇਆ। ਜਿਵੇਂ ਪਿਛਲੀ ਵਾਰ 25 ਤੋਂ 30 ਦਾ ਝਾੜ ਸੀਗਾ, ਇਸ ਵਾਰ ਜਿਹੜਾ ਝਾੜ ਹੈ 20 ਤੋਂ 25 ਦੇ ਵਿੱਚ ਹੈ। 22 ਬੂਈ ਜਾਂ ਔਸਤਨ ਲਾ ਲਓ, ਇੰਨਾ ਕੁ ਮੀਂਹਾਂ ਕਰਕੇ ਲਾ ਲਓ, ਮੌਸਮ ਕਰਕੇ ਲਾ ਲਓ, ਥੋੜ੍ਹਾ ਜਿਹਾ ਹੈ ਫਰਕ ਅਤੇ ਘੱਟ ਆਉਣ ਦੀ ਉਮੀਦ ਹੈ ਥੋੜ੍ਹਾ ਜਿਹਾ ਪਿਛਲੇ ਨਾਲੋਂ।
ਸੋ ਪਿਛਲੇ ਸਾਲ ਦੇ ਮੁਕਾਬਲੇ 'ਚ ਇਸ ਸਾਲ 10 ਅਕਤੂਬਰ 2025 ਦੀ ਜੇਕਰ ਗੱਲ ਕਰੀਏ ਤਾਂ ਪਿਛਲੇ ਸਾਲ ਨਾਲੋਂ ਕਿੰਨੀ ਕੁ ਆਵਕ ਹੁਣ ਤੱਕ ਆਈ ਹੈ 10 ਅਕਤੂਬਰ 2025 ਤੱਕ?
ਸਰ ਦੇਖੋ, ਹੁਣ ਜਿਵੇਂ ਹੁਣ ਅੱਜ ਤੱਕ ਆਪਣੇ ਕੋਲ ਹੈਗੀ 99,450 ਕੁਇੰਟਲ ਟੋਟਲ ਖਰੀਦ ਮੋਰਿੰਡੇ ਵਿੱਚ ਹੋਈ ਹੈ। ਬਟ ਇਹੀ ਜੇ ਆਪਾਂ ਪਿੱਛੇ ਲਾ ਕੇ ਦੇਖੀਏ ਤਾਂ ਪਿਛਲੇ ਸਾਲ ਮੋਰਿੰਡੇ ਸੀਗੀ ਟੋਟਲ ਜਿਹੜੀ 3,46,000 ਦੇ ਉਹਦੇ ਆਟੇ ਸਾਟੇ ਮਤਲਬ ਇਹ ਆਈ ਸੀਗੀ ਆਪਣੇ, ਉਹਦੇ ਹਿਸਾਬ ਨਾਲ ਆਪਾਂ 28% ਅਜੇ ਮਤਲਬ ਮੰਡੀ ਹਾਂ, 28% ਆਈ ਆ ਹਜੇ ਮਾਲ।
ਪਿੱਛੇ ਚੱਲ। ਅੱਛਾ, 28% ਪਹੁੰਚਿਆ ਹੈ।
ਹਾਂ ਬਈ ਦੇਖੋ ਜੇ ਚਲੋ ਸੀਜ਼ਨ ਚੱਲਣਾ ਤਾਂ ਲੰਬਾ, ਕਿਉਂਕਿ ਮੌਸਮ ਔਰ ਦੇਖ ਰਹੇ ਹਾਂ ਜਿਵੇਂ ਹੁਣ ਹਰੀਆਂ ਖੜੀਆਂ ਅਜੇ ਬਹੁਤ ਵੀ ਲੰਬਾ ਚੱਲੂਗਾ, ਬਟ ਫਿਰ ਵੀ ਸਾਨੂੰ ਲੱਗਦਾ ਵੀ ਕੁਛ ਪਰਸੈਂਟ ਘੱਟ ਸਕਦਾ ਮਾਲ, ਉਹ ਵੀ ਜਿਵੇਂ ਝਾੜ ਦੇ ਹਿਸਾਬ ਨਾਲ।
ਸੋ ਝਾੜ ਦੇ ਹਿਸਾਬ ਨਾਲ ਤੁਹਾਡੇ ਮੁਤਾਬਿਕ ਝਾੜ ਥੋੜਾ ਘੱਟ ਹੋ ਸਕਦਾ ਹੈ, ਆਵਕ ਥੋੜੀ ਘੱਟ ਹੋ ਸਕਦੀ ਹੈ।
ਹਾਂ।
ਇਹ ਸਥਿਤੀ ਸਾਰੇ ਮੰਡੀਆਂ ਦੀ ਹੈ, ਪੰਜਾਬ ਦੀ ਸਥਿਤੀ ਹੈ ਜਾਂ ਇਕੱਲੇ ਮੋਰਿੰਡੇ ਮੰਡੀ ਦੀ ਹੈ?
ਇਹ ਨਹੀਂ ਸਰ, ਇਹ ਆਪਾਂ ਆਪਣੇ ਏਰੀਏ ਦੀ ਗੱਲ ਕਰੀਏ ਕਿਉਂਕਿ ਕਈਆਂ ਏਰੀਆ ਤੋਂ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਔਰ ਕਈ ਏਰੀਏ ਮਹਾਰਾਜ ਦੀ ਕਿਰਪਾ ਨਾਲ ਬਚ ਵੀ ਗਏ ਆ। ਆਪਣਾ ਏਰੀਆ ਬਚਿਆ ਹੋਇਆ ਮੰਨਦੇ ਆ ਆਪਾਂ, ਬਟ ਫਿਰ ਵੀ ਜਾਣੀ ਕਿ ਮੀਂਹ ਔਰ ਉਹਦੇ ਜਿਹੜਾ ਝਾੜ ਤੇ ਅਸਰ ਦਿਖਿਆ। ਅਸੀਂ ਜੋ ਜ਼ਿਮੀਂਦਾਰਾਂ ਨੂੰ ਪੁੱਛਦੇ ਆ ਵੀ ਕਿੰਨੇ, ਜਿਵੇਂ ਹੁਣ ਟਰੈਲੀ ਐਂਟਰੀ ਹੁੰਦੀ ਹੈ ਤਾਂ ਅਸੀਂ ਉਹਨੂੰ ਪੁੱਛੀਦਾ ਵੀ ਭਾਈ ਕਿੰਨੇ ਕੁ ਦਾ ਮਾਲ ਆ, ਅਸੀਂ ਅੰਦਾਜ਼ਾ ਲਾ ਲਈਦਾ ਵੀ ਇੰਨਾ ਕੁ ਮਾਲ ਹੈਗਾ, ਇਹ 2 ਕਿੱਲੇ ਦਾ ਹੈ। ਤੇ ਉਹੀ ਜਾਣੀ ਕਿ 22 ਦੀ ਐਵਰੇਜ ਅਸੀਂ ਸਾਨੂੰ ਲੱਗਦਾ ਵੀ ਇੰਨਾ ਕੁ ਝਾੜ ਹੈ ਬਸ ਇਸ ਵਾਰ।
ਸੋ ਨਮੀ ਇਸ ਵਾਰੀ ਠੀਕ ਹੈ, ਠੀਕ ਸਮਝਦੇ ਹੋ ਨਮੀ, ਜਾਂ ਮਤਲਬ ਇਹਦੇ 'ਚ ਵੀ ਪ੍ਰੋਬਲਮ ਦੇਖੀ ਜਾ ਰਹੀ ਹੈ?
ਨਹੀਂ, ਨਮੀ ਤਾਂ ਇਸ ਵਾਰ ਠੀਕ ਹੀ ਰਿਹਾ ਕੰਮ, ਬਸ ਜਦੋਂ ਸਰਕਾਰ ਵੱਲੋਂ ਚੇਤਾਵਨੀ ਹੋਈ ਸੀ ਮੀਂਹ ਦੀ, ਉਹਨਾਂ 2 ਦਿਨਾਂ 'ਚ ਥੋੜ੍ਹਾ ਜਿਹਾ ਮੋਇਸਚਰ ਸਾਨੂੰ ਲੱਗਿਆ, ਅਸੀਂ ਗੇਟ ਸਾਨੂੰ ਟਾਈਟ ਕਰਨਾ ਪਿਆ, ਬਟ ਹੁਣ ਓਕੇ ਆ। ਹੁਣ ਮੌਸਮ ਵੀ ਬਹੁਤ ਖੁੱਲ੍ਹ ਗਿਆ, ਪਸ਼ਵਾ ਲੱਗੀ ਆ ਚੱਲਣ, ਧੁੱਪ ਬਹੁਤ ਸੋਹਣੀ ਪੈ ਰਹੀ ਹੈ, ਤੇ ਡੇਲੀ ਤੋਂ ਡੇਲੀ ਮਾਲ ਜਿੰਨਾ ਆ ਰਿਹਾ, ਡੇਲੀ ਡੇਲੀ ਲੱਗ ਰਿਹਾ। ਲਿਫਟਿੰਗ ਵਧੀਆ ਹੋ ਰਹੀ ਹੈ, ਕੋਈ ਹੈ ਨਹੀਂ ਪ੍ਰੋਬਲਮ।
ਅੱਛਾ, ਪੇਮੈਂਟ ਦੀ ਕੀ ਸਥਿਤੀ ਹੈ?
ਪੇਮੈਂਟਾਂ ਵੀ ਭਾਜੀ ਓਕੇ ਨਾਲ ਦੀ ਨਾਲ ਹੋ ਰਹੀਆਂ ਸਾਰੀਆਂ।
ਪੇਮੈਂਟ ਨਾਲ ਦੀ ਨਾਲ?
ਬਿਲਕੁਲ, ਬਿਲਕੁਲ ਜੀ।
ਜੋ ਸਰਕਾਰ ਕਹਿੰਦੀ ਹੈ 24 ਘੰਟੇ 'ਚ ਪੇਮੈਂਟ, ਤਾਂ ਹੋ ਰਹੀ ਹੈ?
ਬਿਲਕੁਲ ਹੋ ਰਹੀ ਹੈ ਸਰ। ਉਹ ਤਾਂ ਜੀ ਜਿਵੇਂ ਆਪਣਾ ਜੇ ਫਾਰਮ ਕੱਟਦੀ ਸਾਰੇ, ਜਾਣੀ ਕਿ ਆਈ ਫਾਰਮ ਜਨਰੇਟ ਹੁੰਦੀ ਸਾਰੇ ਪੇਮੈਂਟ ਪੈ ਜਾਂਦੀ ਹੈ।
ਸ਼ੈਲਰ ਵਾਲਿਆਂ ਦੀ ਕੀ ਸਥਿਤੀ ਹੈ?
ਸੈਲਰ ਵਾਲੇ ਵੀ ਇਸ ਵਾਰ ਜਾਣੀ ਕਿ ਭੁੱਖ ਹੈਗੀ ਉਹਨਾਂ ਨੂੰ ਤੇ ਨਾਲ ਦੀ ਨਾਲ ਲਿਫਟਿੰਗ ਕਰ ਰਹੇ ਆ। ਜਦੋਂ ਹੁਣ ਮੀਂਹ ਦੇ ਸੀਗਾ, ਸਾਨੂੰ ਮੀਂਹ ਦਾ ਵੀ ਪੈਣਾ ਆ, ਤੇ ਅਸੀਂ ਉਹਨਾਂ ਨੂੰ ਚਿੱਠੀਆਂ ਕੱਢੀਆਂ ਤੇ ਉਹਨਾਂ ਨੇ ਬਹੁਤ ਲਿਫਟਿੰਗ ਤੇਜ਼ ਕਰਕੇ ਨਾਲ ਦੀ ਨਾਲ ਮੰਡੀ ਖਾਲੀ ਕਰਨ ਦੀ ਕਰੀ ਔਰ ਸਾਨੂੰ ਸੌਖ ਰਹੀ ਕਿਉਂਕਿ ਘੱਟ ਮਾਲ ਢੱਕਣਾ ਪਿਆ ਮੰਡੀਆਂ ਦੇ ਵਿੱਚ ਸਾਨੂੰ। ਤੇ ਹੁਣ ਵੀ ਲਿਫਟਿੰਗ ਤੇਜ਼ ਹੈ ਪੂਰੀ, ਠੀਕ ਹੈ। 67% ਮੰਡੀ ਆਪਣੇ ਲਿਫਟਿੰਗ ਹੋਈ ਹੋਈ ਹੈ।
ਜੇ ਮੌਸਮ ਦੀ ਮਾਰ ਨਾ ਪਵੇ, ਬਾਰਿਸ਼ਾਂ ਨਾ ਹੋਣ, ਤਾਂ ਮੰਡੀ ਠੀਕ ਚੱਲਣ ਦੀ ਉਮੀਦ ਦਿਸਦੀ ਹੈ?
ਬਿਲਕੁਲ, ਬਿਲਕੁਲ ਜੀ। ਇਹ ਮੌਸਮ ਦਾ ਤਾਂ ਜਿਹੜੀ ਇਹ ਫਸਲ ਆ ਸਾਰੀ ਸਾਰੀ ਉਹ ਜਦੋਂ ਤੇ ਮਤਲਬ ਇਹ ਲਾਉਂਦੇ ਆਪਾਂ ਫਸਲ, ਜਦੋਂ ਤੱਕ ਮੰਡੀਆਂ 'ਚ ਨਹੀਂ ਡਿੱਗਦੀ, ਇਹ ਸਾਰੀ ਮਹਾਰਾਜ ਦੀ ਕਿਰਪਾ ਪਰ ਇਹ ਰਿਕੀ ਹੁੰਦੀ ਹੈ, ਮੌਸਮ ਦੇ ਆਧਾਰ ਤੇ ਹੁੰਦੀ ਹੈ। ਤੇ ਝਾੜ ਵਧਣਾ ਔਰ ਕੁਆਲਿਟੀ, ਇਹ ਸਾਰਾ ਹੀ ਮੌਸਮ ਤੇ ਡਿਪੈਂਡ ਹੈ। ਮਹਾਰਾਜ ਕਿਰਪਾ ਕਰੇ ਤੇ ਆਪਣਾ ਵਧੀਆ ਸੀਜ਼ਨ ਲੱਗੇ।
ਠੀਕ ਹੀ ਰਹੇ।
ਹਾਂ।
ਵਧੀਆ। ਸੋ ਇਹ ਸਨ ਮੰਡੀ ਸੁਪਰਵਾਈਜ਼ਰ ਜਸਵੰਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਆਂਕੜੇ ਸਾਂਝੇ ਕੀਤੇ ਸਾਡੇ ਦਰਸ਼ਕਾਂ ਲਈ। ਬਹੁਤ ਧੰਨਵਾਦ ਇਹਨਾਂ ਦਾ। ਕੈਮਰਾਮੈਨ ਹਨੀ ਦੇ ਨਾਲ ਮੁਕੇਸ਼ ਸੂਦ ਦੀ ਰਿਪੋਰਟ morinda ਤੋਂ।